ਇੱਥੇ ਹੀ ਖਲੋਤੇ ਸੀ, ਹੁਣੇ ਕੁਲਚਾ ਖਾ ਕੇ ਨਿਕਲੇ ਸੀ ਤੇ ਰਹਿਤ ਵੀਰ ਤੇ ਹੁਣ ਇਹ ਨਿਕਲੇ ਸੀ ਦੋਨੋਂ ਹੀ ਐਕਟਿਵਾ ਤੇ ਬੈਠੇ, ਕੱਢਣ ਹੀ ਲੱਗੇ ਸੀ।
ਆਪਣਾ ਨਾਮ ਦੱਸੋ ਪਹਿਲੇ। ਹਾਂਜੀ।
ਇਹ ਅੱਗੇ ਇੰਨੀ ਕੁ ਤੇਜ਼ੀ ਨਾਲ ਆਇਆ ਕਿਤੇ ਪੁਲਿਸ ਵਾਲਾ ਸੀ ਤੇ ਅਸੀਂ ਮਸਾਂ ਹੀ ਥੋੜ੍ਹਾ ਬਹੁਤਾ ਭੱਜ ਕੇ ਜਾਂਦੇ, ਨਹੀਂ ਅਸੀਂ ਮਰ ਹੀ ਜਾਣਾ ਸੀ, ਮਸਾਂ ਹੀ ਬਚੇ।
ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ?
ਅਸੀਂ ਭਾਈ ਨਾਮ ਢਾਈ ਘੰਟੇ ਲੱਗ ਗਏ।
ਇਹਨੇ ਕੋਈ ਸ਼ਰਾਬ ਸ਼ਰੂਬ ਪੀਤੀ, ਕੋਈ ਨਸ਼ਾ ਨੁਸ਼ਾ ਕੀਤਾ ਪੁਲਿਸ ਵਾਲੇ ਨੇ?
ਹਾਂਜੀ,
ਇਹ ਕੋਈ ਨਸ਼ਾ ਨੁਸ਼ਾ ਨਹੀਂ ਕੀਤਾ ਪੁਲਿਸ ਵਾਲੇ ਨੇ?
ਪਤਾ ਨਹੀਂ ਜੀ, ਪਤਾ ਨਹੀਂ ਲੱਗਾ। ਹੁਣੇ ਬੜੀ ਤੇਜ਼ੀ ਨਾਲ ਭਜਾ ਗਿਆ ਸੀ, ਫੋਨ ਤੇ ਲੱਗਾ ਸੀ ਸ਼ਾਇਦ।
ਕਿੰਨੀਆਂ ਗੱਡੀਆਂ ਸੀ ਜਿਹੜੇ ਇਹਨਾਂ ਨੇ ਵਿੱਚ ਮਾਰੀਆਂ?
ਤਿੰਨ ਚਾਰ ਗੱਡੀ ਟੁੱਟ ਗਈ ਪੂਰੀ ਐਕਟਿਵਾ, ਪੂਰੀ ਖਿੱਲਰ ਗਈ ਐਕਟਿਵਾ। ਉਹ ਉੱਧਰ ਲੱਗੀ ਸਾਡੀ ਐਕਟਿਵਾ ਪੂਰੀ ਖਿੱਲਰ ਗਈ ਹੋਈ ਆ।
ਹੁਣ ਮੰਗ ਕੀ ਕਰਦੇ ਹੋ ਭਾਜੀ?
ਭਾਈ ਕੋਈ ਨਹੀਂ, ਜੋ ਹੋਵੇ ਇੰਨਾ ਜੁਰਮਾਨਾ ਤੇ ਭਰਨਾ ਹੀ ਭਰਨਾ ਵਾ। ਉਹ ਜੋ ਬਹੁਤ ਹੋਇਆ ਵਾ।
ਜੀ ਨਸ਼ਾ ਨੁਸ਼ਾ ਕੋਈ ਨਹੀਂ। ਐਕਚੁਅਲੀ ਮੈਂ ਨਾ ਫੋਨ ਆਪਣਾ ਕਰਦਾ ਪਿਆ ਸੀ ਤੇ ਫੋਨ ਮੇਰੇ ਪਿਆ ਸੀ ਇੱਦਾਂ ਪੱਟਾਂ ਦੇ ਵਿੱਚ, ਠੀਕ ਹੈ ਜੀ।
ਤੇ ਗੱਡੀ ਵੀ ਬਹੁਤ ਤੇਜ਼ ਤੁਸੀਂ ਚਲਾ ਰਹੇ ਸੀ।
ਉਹ ਤੇਜ਼ ਨਹੀਂ ਭਾਜੀ, ਆਪਦੇ ਹੱਥ ਹੀ ਮੈਂ ਆਉਣ ਡਿਆ ਸੀ, ਠੀਕ ਹੈ ਨਾ।
ਤੇ ਆਹ ਤੇ ਗੱਡੀ ਤੇਜ਼ ਚਲਾ ਰਹੇ ਤਾਂ ਹੀ ਉਹਨਾਂ ਦਾ ਇੰਨਾ ਨੁਕਸਾਨ ਹੋਇਆ ਵਾ।
ਉਹ ਭਾਜੀ ਮੇਰੀ ਗੱਲ ਤਾਂ ਸੁਣੋ, ਮੈਂ ਆਪਦੇ ਹੱਥ ਹੀ ਸੀ, ਠੀਕ ਹੈ ਨਾ। ਉਹ ਮੇਰਾ ਫੋਨ ਡਿੱਗ ਗਿਆ ਪੈਰਾਂ ਦੇ ਵਿੱਚ, ਠੀਕ ਹੈ ਜੀ।
ਅੱਛਾ ਜੀ।
ਉਹ ਫੋਨ ਫੜਦਾ ਫੜਦਾ ਥੱਲੇ ਧਿਆਨ ਹੋ ਗਿਆ ਜੀ, ਠੀਕ ਆ। ਤੇ ਤਾਂ ਹੀ ਆਪਦੇ ਹੱਥ ਤੋਂ ਇੱਧਰ ਇੰਨੀ ਆ ਗਈ ਆ। ਸੌਰੀ, ਉਹਦੇ ਲਈ ਮੈਂ ਗਲਤੀ ਮੰਨਦਾ ਆਪਣੀ।
ਉਹਨਾਂ ਦੀ ਐਕਟਿਵਾ ਵੀ ਟੁੱਟੀਆਂ, ਹੱਥ ਸੱਟ ਐਕਸੀਡੈਂਟ।
ਤੇ ਹਾਂਜੀ, ਕੋਈ ਗੱਲ ਨਹੀਂ, ਜਿਹੜਾ ਹੋਇਆ ਉਹ ਮੈਂ ਸਮਝਦਾ ਆ ਗੱਲ, ਜੋ ਵੀ ਨੁਕਸਾਨ ਹੋਇਆ ਉਹਨਾਂ ਦਾ ਮੈਨੂੰ ਪਤਾ ਆ, ਗਲਤੀ ਮੇਰੀ ਆ। ਮੈਂ ਫੋਨ ਫੜਨ ਡਿਆ ਪਿਆ ਸੀ, ਉਹਦੇ ਵਿੱਚ ਗਲਤੀ ਮੇਰੀ ਆ, ਠੀਕ ਹੈ ਜੀ।
ਕਿਹੜੀ ਜਗ੍ਹਾ, ਤੁਹਾਡਾ ਨਾਮ ਕੀ ਤੇ ਕਿਹੜੀ ਜਗ੍ਹਾ ਤੇ?
ਮੈਂ ਸਰ ਗਨਮੈਨ ਚੱਲ ਰਿਹਾ ਜੀ ਕਰਮਜੀਤ ਸਿੰਘ ਗਿੱਲ ਨਾਲ ਜੀ।
ਅੱਛਾ ਜੀ।
ਹਾਂਜੀ, ਵਾਈਸ ਚੇਅਰਮੈਨ ਐਸ ਚੱਲਦੇ ਤੇ ਉਹਨਾਂ ਨਾਲ ਗਨਮੈਨ ਚੱਲ ਰਿਹਾ।
ਮੰਨਦੇ ਹੋ ਕਿ ਤੁਹਾਡੀ ਗਲਤੀ ਹੈਗੀ?
ਹਾਂਜੀ ਭਾਜੀ, ਮੈਂ ਮੰਨਦਾ ਮੇਰੀ ਗਲਤੀ ਆ। ਮੈਂ ਫੋਨ ਫੜਨ ਲੱਗ ਗਿਆ ਪੈਰਾਂ 'ਚੋਂ ਤੇ ਉਹ ਧਿਆਨ ਜਿਹੜਾ ਪੈਰਾਂ 'ਚ ਹੋ ਗਿਆ ਸਟੀਅਰਿੰਗ ਤੋਂ ਹਟ ਕੇ, ਤੇ ਉਹ ਜਿਹੜਾ ਆ ਗੱਡੀ ਜਿਹੜੀ ਇੱਧਰ ਨੂੰ ਹੋ ਗਈ ਤਾਂ ਕਰਕੇ।
ਜਰਨੈਲ ਸਿੰਘ ਨਾਮ ਆ ਜੀ। ਇੱਥੇ ਖਲੋਤੀ ਐਕਟਿਵਾ 'ਤੇ ਆਪਾਂ ਬੈਠੇ ਆ ਤੇ ਉੱਥੋਂ ਪੁਲਿਸ ਵਾਲਾ ਆਇਆ ਗੱਡੀ ਲੈ ਕੇ, ਨਾ ਇਹਨੇ ਬ੍ਰੇਕ ਮਾਰੀ, ਸਿੱਧਾ ਆ ਕੇ ਵਿੱਚ ਮਾਰਤੀ ਆ ਤੇ ਸਾਰੇ ਮਸਾਂ ਹੀ ਆਪਾਂ ਬਚ ਕੇ ਇੱਥੋਂ ਨਾ ਭੱਜ ਕੇ ਬਚੇ, ਨਹੀਂ ਤੇ ਆਪਾਂ ਸਿੱਧੀ ਉਹਨਾਂ ਨੇ ਮਾਰ ਦੇਣਾ ਸੀ ਸਾਨੂੰ ਇੱਦਾਂ।
ਉਹ ਪੁਲਿਸ ਵਾਲੇ ਕਿਹੜੀ ਗੱਡੀ ਤੇ ਸੀ?
ਹਾਂਜੀ, ਇਹ ਸਵਿਫਟ ਗੱਡੀ ਦੇ ਆਹ ਵਾਲੀ ਗੱਡੀ ਸੀ ਉੱਥੇ ਆਉਂਦਿਆਂ।
ਕਿੰਨੀਆਂ ਐਕਟਿਵਾ ਦਾ ਗੱਡੀਆਂ ਦਾ ਨੁਕਸਾਨ ਹੋਇਆ ਵਾ?
ਤਿੰਨ ਚਾਰ ਗੱਡੀਆਂ ਘੱਟੋ ਘੱਟ ਇਹਨੇ ਸਾਰੇ ਖਤਮ ਹੀ ਕਰਤੀਆਂ।
ਤੁਹਾਨੂੰ ਕੀ ਲੱਗਦਾ ਨੇ ਮੁਲਾਜ਼ਮ ਨੇ ਨਸ਼ਾ ਨੁਸ਼ਾ ਕੋਈ ਕੀਤਾ ਸੀ?
ਹਾਂਜੀ, ਹੁਣ ਇਹਨਾਂ ਦਾ ਪਤਾ ਨਹੀਂ, ਬਾਕੀਆਂ ਦੇ ਫੋਨ 'ਤੇ ਲੱਗੇ, ਪਰ ਪਤਾ ਨਹੀਂ ਸਿੱਧੀ ਕੋਈ ਬ੍ਰੇਕ ਵੀ ਨਹੀਂ ਮਾਰੀ। ਮੈਂ ਵੇਖਣ ਦਿਆ ਸੀ ਤੇ ਸਿੱਧਾ ਆਈ ਜਾ ਰਿਹਾ ਸੀ ਸਾਡੇ ਵੱਲ ਤੇ ਉਹਨੇ ਬ੍ਰੇਕ ਵੀ ਨਹੀਂ ਮਾਰੀ ਤੇ ਸਿੱਧਾ ਆ ਕੇ ਮਾਰਤੀ ਵਿੱਚ।